ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਮੈਂ ਤੁਹਾਨੂੰ ਦੱਸਿਆ ਹੋਇਆ ਹੈਗਾ ਕਿ ਪੰਜਾਬ ਪੁਲਿਸ, ਪੰਜਾਬ ਪਟਵਾਰੀ ਜਾਂ ਪੰਜਾਬ ਦੇ ਜਿੰਨੇ ਵੀ ਪੇਪਰ ਹੁੰਦੇ ਆ, ਠੀਕ ਹੈ ਜੀ, ਉਹਨਾਂ ਦੀ ਸਹੀ ਜਾਣਕਾਰੀ ਲੈਣੀ ਹੈ ਅਤੇ ਸਮੇਂ ਸਿਰ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਸਕਦੇ ਹੋ, ਤੇ ਜਿਹਦੇ ਕਾਰਨ ਜਦੋਂ ਵੀ ਮੈਂ ਕੋਈ ਵੀਡੀਓ ਪਾਉਣਾ, ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜਾਇਆ ਕਰੂਗਾ। ਤਾਂ ਰਾਜੇ, ਆਪਾਂ ਕਦੇ ਵੀ ਬੇਫਾਲਤੂ ਵੀਡੀਓ ਨਹੀਂ ਬਣਾਉਂਦੇ ਹੁੰਦੇ। ਆਪਾਂ ਸਿਰਫ ਉਹੀ ਵੀਡੀਓ ਬਣਾਉਂਦੇ ਹੁੰਦੇ ਜਿਹਦਾ ਮੇਰੇ ਕੋਲੇ ਪੱਕਾ ਪ੍ਰੂਫ ਹੋਵੇ ਜਾਂ ਜਿਹਦੇ ਬਾਰੇ ਕੈਂਡੀਡੇਟਾਂ ਨੂੰ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਕਿਸੇ ਸਮੱਸਿਆ ਨੂੰ ਲੈ ਕੇ, ਤਾਂ ਉਹਦੇ ਬਾਰੇ ਮੇਰੇ ਕੋਲ ਵੀਡੀਓ ਬਣਾਉਣ ਦੀ ਮੈਨੂੰ ਲੋੜ ਪੈਂਦੀ ਹੈ। ਹੁਣ ਰਾਜੇ, ਤੁਹਾਨੂੰ ਪਤਾ ਹੈਗਾ ਕਿ ਇਹਨਾਂ ਨੇ ਪੰਜਾਬ ਪੁਲਿਸ ਆ ਦੋ ਹਜ਼ਾਰ ਚੌਵੀ ਵਾਲੀ ਭਰਤੀਆਂ ਵਾਸਤੇ ਜਿਹੜੇ ਫਿਜ਼ੀਕਲ ਟਰਾਇਲ ਆ, ਉਹ ਸਟਾਰਟ ਹੋ ਚੁੱਕੇ ਆ ਦੋ ਹਜ਼ਾਰ ਚੌਵੀ ਭਰਤੀ ਦੇ। ਹੁਣ ਇਹਦੇ ਵਿੱਚ ਬਹੁਤ ਬੱਚਿਆਂ ਜਿਨ੍ਹਾਂ ਦੇ ਮੈਨੂੰ ਮੈਸੇਜ ਆਏ ਆ, ਕਿਸੇ ਬੱਚੇ ਦੀ ਡੇਟ ਪੱਚੀ ਤਰੀਕ ਹੈ, ਕਿਸੇ ਬੱਚੇ ਦੀ ਡੇਟ ਤੀਹ ਤਰੀਕ ਹੈ, ਕਿਸੇ ਬੱਚੇ ਨੂੰ ਇੱਕ ਤਰੀਕ ਮਿਲੀ ਹੈ, ਕਿਸੇ ਬੱਚੇ ਨੂੰ ਉਨੱਤੀ ਤਰੀਕ ਮਿਲੀ ਹੈ, ਕਿਸੇ ਬੱਚੇ ਦਾ ਸਤਾਈ ਨੂੰ ਪੇਪਰ ਹੈ। ਇਹ ਤਰੀਕਾਂ ਵਾਲੇ ਬੱਚੇ ਲਗਭਗ ਮੇਰੇ ਕੋਲ ਕਾਫੀ ਬੱਚਿਆਂ ਦੇ ਮੈਸੇਜ ਆਏ ਆ, ਠੀਕ ਹੈ ਜੀ, ਕਿ ਜਿਨ੍ਹਾਂ ਦੇ ਆਹ ਤਰੀਕਾਂ ਨੂੰ ਪੇਪਰ ਹੈਗਾ। ਅਤੇ ਹੁਣ ਰਾਜੇ, ਬੱਚਿਆਂ ਨੂੰ ਸਭ ਤੋਂ ਮੇਨ ਪ੍ਰੋਬਲਮ ਕਿਹਦੇ ਵਿੱਚ ਆ ਰਹੀ ਹੈ, ਤੁਹਾਨੂੰ ਦੱਸਦਾ। ਸਭ ਤੋਂ ਪਹਿਲੀ ਪ੍ਰੋਬਲਮ ਤਾਂ ਆ ਰਹੀ ਹੈ ਪੇਪਰ ਕ੍ਰੈਸ਼ ਦੀ। ਪੇਪਰ ਕ੍ਰੈਸ਼ ਦੀ ਪ੍ਰੋਬਲਮ ਆ ਰਹੀ ਹੈ ਰਾਜੇ। ਇੱਕ ਤਾਂ ਤੁਹਾਨੂੰ ਪਤਾ ਹੋਣਾ ਕਿ ਤੀਹ ਤਰੀਕ ਨੂੰ P triple S B clerk ਦਾ ਪੇਪਰ ਵੀ ਹੈਗਾ, ਠੀਕ ਹੈ ਜੀ। ਉਹਦੇ ਕਈ ਬੱਚਿਆਂ ਦਾ ਜਿਹੜਾ ਹੈਗਾ ਗਾ ਉਹ ਪੰਜਾਬ ਪੁਲਿਸ ਦਾ ਫਿਜ਼ੀਕਲ ਟਰਾਇਲ ਵੀ ਹੈ। ਇੱਕ ਤਾਂ ਇਹ ਇਸ਼ੂ ਕਾਫੀ ਕੈਂਡੀਡੇਟ ਨੂੰ ਆ ਰਿਹਾ। ਇੱਕ ਬੱਚਿਆਂ ਦੇ ਇੱਕ ਬੱਚਾ ਕਹਿੰਦਾ ਜੀ ਮੇਰਾ ਪੰਜਾਬੀ ਇਲੈਕਟਿਵ ਦਾ ਬੀ ਏ ਦਾ ਪੇਪਰ ਹੈ ਸ਼ਾਇਦ ਉਹਦਾ, ਠੀਕ ਹੈ ਜੀ, ਬੱਚਾ ਉਹ ਕਹਿੰਦਾ ਮੈਂ ਬੀ ਏ ਦਾ ਪੇਪਰ। ਇੱਕ ਬੱਚੇ ਨੇ ਹੋਰ ਕਰਿਆ ਮੈਸੇਜ, ਉਹਦਾ ਵੀ ਸੇਮ ਟੂ ਸੇਮ ਪ੍ਰੋਬਲਮ ਹੈ। ਦੋ ਚਾਰ ਬੱਚਿਆਂ ਦੇ ਕੀ ਹੋ ਰਿਹਾ, ਪੇਪਰ ਕ੍ਰੈਸ਼ ਹੋ ਰਿਹਾ, ਕਿਸੇ ਦਾ ਜੋਬ ਵਾਲਾ ਪੇਪਰ ਕ੍ਰੈਸ਼ ਹੋ ਰਿਹਾ, ਕਿਸੇ ਦਾ ਬੀ ਸੀ ਏ ਦਾ ਪੇਪਰ ਕ੍ਰੈਸ਼ ਹੋ ਰਿਹਾ, ਇਸ ਤਰ੍ਹਾਂ ਕਈ ਪੇਪਰ ਕ੍ਰੈਸ਼ ਹੋ ਰਹੇ ਹੈ, ਠੀਕ ਹੈ ਜੀ। ਦੂਸਰੀ ਜਿਹੜੀ ਹੱਲ ਸਾਰਿਆਂ ਦਾ ਇੱਕ ਹੀ ਹੈਗਾ। ਦੂਜੀ ਪ੍ਰੋਬਲਮ ਆ ਰਹੀ ਹੈ ਪ੍ਰੈਗਨੈਂਟ ਲੇਡੀਜ਼ ਨੂੰ। ਬਹੁਤ ਮੇਰੇ ਕੋਲ ਘੱਟੋ ਘੱਟ ਤਿੰਨ ਤੋਂ ਚਾਰ ਕੇਸ ਇਹੋ ਜਿਹੇ ਆਏ ਜਿਨ੍ਹਾਂ ਦੇ ਬੱਚਿਆਂ ਨੇ ਮਤਲਬ ਕਾਲ ਕਰਕੇ ਕਿਹਾ ਜੀ ਕਿ ਮਤਲਬ ਸਾਡਾ ਮਤਲਬ ਪ੍ਰੈਗਨੈਂਸੀ ਦੇ ਟਾਈਮ ਦੇ ਵਿੱਚ ਸਾਡਾ ਪ੍ਰੈਗਨੈਂਸੀ ਦਾ ਟਾਈਮ ਚੱਲ ਰਿਹਾ ਹੈਗਾ, ਠੀਕ ਹੈ, ਕਿ ਅਸੀਂ ਜੀ ਕੀ ਕਰੀਏ। ਤਾਂ ਰਾਜੇ, ਜਿਹੜੇ ਪ੍ਰੈਗਨੈਂਸੀ ਵਾਲੇ ਕੇਸ ਆ ਨਾ, ਇਹਦੇ ਵਿੱਚ ਡਿਪਾਰਟਮੈਂਟ ਵੱਲੋਂ ਤੁਹਾਨੂੰ ਛੇ ਮਹੀਨਿਆਂ ਦਾ ਟਾਈਮ ਦੇ ਦਿੱਤਾ ਜਾਂਦਾ ਹੁੰਦਾ ਫਿਜ਼ੀਕਲ ਦੀ ਟਰਾਇਲ ਵਾਸਤੇ, ਠੀਕ ਹੈ। ਤੁਹਾਡਾ ਪੈਂਡਿੰਗ ਰੱਖ ਲਿਆ ਜਾਂਦਾ ਗਾ, ਇਹ 'ਚ ਘਬਰਾਉਣ ਵਾਲੀ ਕੋਈ ਗੱਲ ਨਹੀਂ, ਤੁਹਾਡਾ ਪੈਂਡਿੰਗ ਰੱਖ ਲਿਆ ਜਾਊਗਾ। ਇਹਦੇ ਵਾਸਤੇ ਤੁਸੀਂ ਕੀ ਕਰਨਾ ਗਾ, ਡਿਪਾਰਟਮੈਂਟ ਨੂੰ ਮੇਲ ਕਰਨੀ ਹੈਗੀ, ਜਿਹੜੀ ਇਹਦੀ ਹੈਲਪ ਡੈਸਕ ਬਣੀ ਹੋਈ ਨਾ, ਹੈਲਪ ਡੈਸਕ ਬਣੀ ਹੋਈ, ਉਹ 'ਤੇ ਮੇਲ ਕਰਨੀ ਹੈ। ਜੇਕਰ ਤੁਹਾਨੂੰ ਦੋ ਤੋਂ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਉਹਦਾ ਰਿਪਲਾਈ ਆਉਂਦਾ ਆਉਂਦਾ ਨਹੀਂ, ਤੁਸੀਂ ਜਾ ਕੇ ਪੀ ਟ੍ਰਿਪਲ ਐਸ ਬੀ ਦੇ ਵਿੱਚ ਜਾ ਕੇ ਜਾਂ ਇਹਨਾਂ ਦੇ ਹੈੱਡਕੁਆਟਰ ਦੇ ਵਿੱਚ ਕਾਲ ਕਰਕੇ ਉੱਥੋਂ ਵੀ ਤੁਸੀਂ ਆਪਦਾ ਹੱਲ ਕਰਵਾ ਸਕਦੇ ਹੋ। ਤੀਸਰਾ ਜਿਹੜਾ ਬੱਚਿਆਂ ਦਾ ਹੈਗਾ ਗਾ, ਵਿੱਚ ਕਈ ਬੱਚੇ ਕਹਿੰਦੇ ਕਿਸੇ ਦੀ ਇੱਕ ਬੱਚਾ ਕਹਿੰਦਾ ਮੇਰੀ ਲੱਤ ਕਰੈਕ ਹੋਈ ਪਈ ਹੈ ਕਿ ਮੈਂ ਕੀ ਕਰਾਂ ਜੀ। ਤਾਂ ਇਹਨਾਂ ਸਾਰਿਆਂ ਦਾ ਰਾਜੇ ਇੱਕ ਹੀ ਹੱਲ ਹੈਗਾ, ਤੁਸੀਂ ਪੰਜਾਬ ਪੁਲਿਸ ਦੀ ਵੈਬਸਾਈਟ ਦੇ ਉੱਪਰ ਜਾ ਕੇ, ਜਿਹੜੀ ਆਹ ਵੈਬਸਾਈਟ ਬਣੀ ਹੋਈ ਜਿੱਥੋਂ ਸਰਚ ਡਾਊਨਲੋਡ, ਉਹਦੇ ਹੈਲਪ ਡੈਸਕ 'ਤੇ ਜਾ ਕੇ ਤੁਸੀਂ ਇਹਨਾਂ ਨੂੰ ਮੇਲ ਕਰਨੀ ਹੈ। ਇੱਕ ਕਿਸੇ ਵੀ ਬੱਚੇ ਨੇ ਫਾਲਤੂ ਦੀਆਂ ਮੇਲਾਂ ਨਹੀਂ ਕਰਨੀਆਂ ਰਾਜੇ। ਮਤਲਬ ਜੇ ਕੋਈ ਪ੍ਰੈਗਨੈਂਸੀ ਵਾਲੀ ਲੇਡੀ ਹੈ, ਉਹਨੇ ਆਪਣੇ ਡਾਕੂਮੈਂਟ ਨਾਲ ਲਾਉਣੇ ਪ੍ਰੈਗਨੈਂਸੀ ਨੂੰ ਲੈ ਕੇ। ਜੇ ਕਿਸੇ ਦਾ ਪੇਪਰ ਕ੍ਰੈਸ਼ ਹੋ ਰਿਹਾ ਰਾਜੇ, ਉਹ ਬੱਚੇ ਨੇ ਆਪਦਾ ਰੋਲ ਨੰਬਰ ਆਪਦੀ ਡੇਟ ਸ਼ੀਟ ਨਾਲ ਅਪਲੋਡ ਕਰਨੀ ਹੈ।
ਜੇ ਕੋਈ ਕੈਂਡੀਡੇਟ ਬਿਮਾਰ ਹੈਗਾ ਰਾਜੇ, ਤਾਂ ਉਹਨੇ ਆਪਦਾ ਮੈਡੀਕਲ ਸਰਟੀਫਿਕੇਟ ਜਿਹੜੀ ਰਿਪੋਰਟ ਬਣਾਈ ਹੈ ਉਹ ਨਾਲ ਲਾਉਣੀ ਹੈ। ਠੀਕ ਹੈ ਜੀ, ਇਹਨਾਂ ਤਿੰਨੇ ਚੀਜ਼ਾਂ ਦਾ ਹੱਲ ਇਹ ਹੈਗਾ। ਬਾਕੀ ਟਰਾਇਲ ਸ਼ੁਰੂ ਹੋ ਚੁੱਕੇ ਹੈਗੇ। ਠੀਕ ਹੈ ਜੀ, ਅਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਗਾ ਕਿ ਜਿਹੜੇ ਬੱਚਿਆਂ ਨੂੰ ਦੇ ਟਰਾਇਲ ਨੇੜੇ ਆ, ਉਹਨਾਂ ਦਾ ਕਿਤੇ ਨਾ ਕਿਤੇ ਨੁਕਸਾਨ ਹੋ ਜਾਊਗਾ, ਕਿਉਂਕਿ ਬਹੁਤ ਬੱਚੇ ਇਹੋ ਜਿਹੇ ਆ ਜਿਨ੍ਹਾਂ ਨੇ ਤਿਆਰੀ ਨਹੀਂ ਕੀਤੀ ਸੀ, ਜਿਹਨਾਂ ਨੂੰ ਇਹ ਸੀ ਕਿ ਮਹੀਨਾ ਮਿਲੂਗਾ ਤਿਆਰੀ। ਮੈਨੂੰ ਵੀ ਇਹ ਸੀਗਾ, ਮਜ਼ਾਕ ਦੀ ਗੱਲ ਨਹੀਂ ਕਰਦਾ ਆਪਾਂ, ਜਿਹੜੀ ਗੱਲ ਸਹੀ ਹੈ। ਮੈਨੂੰ ਵੀ ਇਹ ਸੀਗਾ, ਮੈਂ ਕਿਹਾ ਤੁਹਾਡਾ ਇਹ ਜਨਵਰੀ ਦੇ ਪਹਿਲੇ ਹਫ਼ਤੇ ਤੱਕ ਇਹ ਲੈਣਗੇ ਪੇਪਰ, ਠੀਕ ਹੈ, ਜਿੱਥੋਂ ਤੱਕ ਮੈਨੂੰ ਲੱਗਦਾ ਸੀਗਾ। ਪਰ ਇਹਨਾਂ ਨੇ ਬਹੁਤ ਜਲਦਬਾਜ਼ੀ ਕੀਤੀ ਹੈ, ਤਾਂ ਤਾਂ ਕਰਕੇ ਨਾ ਦਸੰਬਰ ਦੇ ਵਿੱਚ ਇਹਨਾਂ ਨੇ ਪੰਦਰਾਂ ਵੀਹ ਦਸੰਬਰ ਤੱਕ ਸਾਰਾ ਕਲੀਅਰ ਕਰ ਦੇਣਾ ਬੱਚਿਆਂ ਦਾ। ਠੀਕ ਹੈ ਜੀ, ਅਤੇ ਤਾਂ ਕਰਕੇ ਰਾਜੇ ਤੁਹਾਨੂੰ ਮੈਂ ਜਿਹੜੇ ਜਿਹੜੇ ਬੱਚਿਆਂ ਨੂੰ ਇਹ ਪ੍ਰੋਬਲਮ ਆ ਰਹੀ ਹੈ, ਉਹਦਾ ਇੱਕ ਹੀ ਹੱਲ ਹੈ ਕਿ ਇਹਨਾਂ ਨੂੰ ਹੈਲਪ ਡੈਸਕ ਉੱਤੇ ਮੇਲ ਪਾਓ। ਠੀਕ ਹੈ, ਅਠਤਾਲੀ ਤੋਂ ਬਹੱਤਰ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਉਹਦਾ ਰਿਪਲਾਈ ਆ ਜਾਂਦਾ ਹੁੰਦਾ ਗਾ। ਠੀਕ ਹੈ, ਪਰ ਲਾਉਣੇ ਆ ਉਸੇ ਬੱਚੇ ਨੇ ਹੈ ਮੇਲ ਕਰਨੀ ਜਿਹਦੇ ਕੋਲ ਆਪਦੇ ਪੱਕੇ ਪ੍ਰੂਫ ਆ। ਐਵੇਂ ਨਾ ਕਿਤੇ ਵਿੱਚ ਬੱਚੇ ਇਹ ਜਾਣਗੇ ਸਾਡੀ ਤਿਆਰੀ ਨਹੀਂ ਹੈਗੀ ਜੀ, ਅਸੀਂ ਮੇਲ ਪਾ ਕੇ ਦੇਖ ਲੈਂਦੇ ਹਾਂ, ਤੁਹਾਡਾ ਨੁਕਸਾਨ ਹੋ ਜਾਣਾ ਜੇ ਤੁਹਾਡੇ ਕੋਲ ਕੋਈ ਪੱਕਾ ਪ੍ਰੂਫ ਨਹੀਂ ਹੈਗਾ। ਠੀਕ ਹੈ ਜੀ, ਇਹ ਉਹਨਾਂ ਬੱਚਿਆਂ ਵਾਸਤੇ ਕਿ ਕਿਸੇ ਬੱਚੇ ਦਾ ਕੋਈ ਨੁਕਸਾਨ ਨਾ ਹੋਵੇ। ਠੀਕ ਹੈ ਜੀ, ਚਲੋ ਦੂਜੀ ਗੱਲ ਰਾਜੀ, ਜੇ ਕਿਸੇ ਬੱਚੇ ਨੇ ਪੰਜਾਬ ਦੀ ਜਿਹੜੀ ਦਸ ਹਜ਼ਾਰ ਦੀ ਨਵੀਂ ਭਰਤੀ ਹੈ, ਪਟਵਾਰੀਆਂ ਦੀ ਭਰਤੀ ਹੈ, ਉਹਨੇ ਸਾਰਿਆਂ ਦੀ ਤਿਆਰੀ ਇੱਕ ਬੈਚ ਤੋਂ ਕਰਨੀ, ਤੁਸੀਂ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਵੀ ਲੈ ਸਕਦੇ ਹੋ। ਬਾਕੀ ਆਪਣੇ ਕੋਲ ਦੂਸਰੇ ਬੈਚ ਵੀ ਸਾਰੇ ਚੱਲ ਰਹੇ ਆ। ਠੀਕ ਹੈ, ਪਝੱਤਰ ਪਰਸੈਂਟ ਆਫ ਚੱਲ ਰਿਹਾ, ਪੰਜਾਬ ਦੇ ਸਾਰੇ ਭਰਤੀ ਤਿਆਰੀ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਕਰ ਸਕਦੇ ਹੋ। ਬਾਕੀ ਤਾਂ ਜੀ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ ਐਂਡਰੋਇਡ ਵਾਲੇ ਬੱਚੇ ਪਲੇ ਸਟੋਰ ਤੋਂ ਦੀਪ ਭੁੱਲਰ ਐਜੂਕੇਸ਼ਨ ਵਾਲਾ, ਆਈਫੋਨ ਵਾਲੇ ਬੱਚਿਆਂ ਨੇ ਕਲਾਸ ਪਲੱਸ ਐਪ ਡਾਊਨਲੋਡ ਕਰਨੀ ਤੇ ਆਈਫੋਨ ਵਾਲੇ ਇੱਕ ਕੋਡ ਫਿਲ ਕਰਨਾ ਹੁੰਦਾ ਡਬਲ ਐਕਸ ਰੈਮ। ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਬਾਕੀ ਆਪਣੇ ਕੋਲ ਸਾਰੇ ਬੈਚ ਆ ਜਿਹੜੇ ਉਪਲਬਧ ਹੈਗੇ। ਠੀਕ ਹੈ ਰਾਜੇ, ਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਇਹਦੇ ਨਾਲ ਤੁਹਾਨੂੰ ਪੀ ਡੀ ਐਫ ਜ਼ੀਰੋ ਲੈਵਲ ਤੋਂ ਕਲਾਸ ਇੰਗਲਿਸ਼ ਤੇ ਮੈਥ ਦੇ ਜਿਹੜੇ ਬੱਚੇ ਪਹਿਲੀ ਵਾਰ ਤਿਆਰੀ ਕਰਦੇ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ। ਧੰਨਵਾਦ।